ਇਹਦੇ ਸਤਿਕਾਰਯੋਗ ਦਾਦਾ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਤੇ ਕਿਹਨੇ ਬਣਾਇਆ ਸੀ? ਇਸੇ ਪਰਿਵਾਰ ਨੇ ਬਣਾਇਆ ਸੀ, ਜਿਨ੍ਹਾਂ ਨੂੰ ਅੱਜ ਇਹ ਅੱਤਵਾਦੀ ਕਹਿ ਰਹੇ ਨੇ। ਮਾਲਾ ਜੀ, ਕੇਜਰੀਵਾਲ ਸਾਹਿਬ ਅਸਤੀਫਾ ਦੇ ਨਹੀਂ ਰਹੇ, ਉਹਨਾਂ ਕੋਲੋਂ ਅਸਤੀਫਾ ਲਿਆ ਜਾ ਰਿਹਾ ਹੈ। ਮਾਨਯੋਗ ਅਦਾਲਤ ਨੇ ਇਹ ਜੋ ਹੁਕਮ ਸੁਣਾਇਆ ਸੀ, ਉਸ ਹੁਕਮਾਂ ਦੇ ਅਨੁਸਾਰ ਕੇਜਰੀਵਾਲ ਨੂੰ ਅਸਤੀਫਾ ਦੇਣਾ ਹੀ ਪੈਣਾ ਹੈ। ਲੇਕਿਨ ਇਹ ਫੇਰ ਆਪਣੀ ਜੋ ਇਹ ਨਟੰਕੀਆਂ ਕਰਦੇ ਨੇ, ਇੱਕ ਦਿੱਲੀ ਵਾਲੇ ਮੁੱਖ ਮੰਤਰੀ ਤੇ ਇੱਕ ਸਾਡੇ ਪੰਜਾਬ ਵਾਲੇ ਮੁੱਖ ਮੰਤਰੀ, ਕਿਉਂਕਿ ਮਾਹਰ ਨੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ, ਨੌਟੰਕੀਬਾਜ਼ੀ ਕਰਨ ਦੇ ਵਿੱਚ। ਰਾਹੁਲ ਗਾਂਧੀ ਦੀ ਦਿਨੋਂ ਬਦਿਨ ਵੱਧ ਰਹੀ ਲੋਕਪ੍ਰਿਯਤਾ ਸਿਰਫ ਭਾਰਤ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਲੋਕਪ੍ਰਿਯਤਾ ਵੱਧ ਰਹੀ ਹੈ, ਜਿਹੜੀ ਕਿ ਮੋਦੀ ਸਰਕਾਰ ਦੇ ਕੋਲੋਂ ਹਜ਼ਮ ਨਹੀਂ ਹੋ ਰਹੀ। ਇਹ ਹਾਸੋਹੀਣਾ ਬਿਆਨ ਰਵਨੀਤ ਬਿੱਟੂ ਦਾ ਦੇਣਾ ਉਹਦੀ ਦਿਮਾਗੀ ਸੰਤੁਲਨ ਦੇ ਵਿਗੜਨ ਦੀ ਗੱਲ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੀ ਹੈ।
ਕਾਂਗਰਸੀ ਨੇਤਾ ਰਾਹੁਲ ਗਾਂਧੀ ਵੱਲੋਂ ਵਿਦੇਸ਼ ਦੀ ਧਰਤੀ ਤੇ ਸਿੱਖਾਂ ਪ੍ਰਤੀ ਬਿਆਨ ਦਿੱਤੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਚਰਚਾ ਛਿੜ ਗਈ ਹੈ, ਪੂਰੇ ਦੇਸ਼ ਦੇ ਵਿੱਚ ਸਿਆਸਤ ਕੀਤੀ ਜਾ ਰਹੀ ਹੈ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਲਗਾਤਾਰ ਸਿਆਸਤ ਭਖੀ ਹੋਈ ਹੈ। ਕੇਜਰੀਵਾਲ ਵੱਲੋਂ ਅਸਤੀਫੇ ਦੀ ਗੱਲ ਕੀਤੀ ਜਾ ਰਹੀ ਆ ਤੇ ਉਧਰ ਰਵਨੀਤ ਬਿੱਟੂ ਵੱਲੋਂ ਵੀ ਰਾਹੁਲ ਗਾਂਧੀ ਤੇ ਕਰੜੇ ਸਵਾਲ ਚੁੱਕੇ ਨੇ। ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਭਗਵੰਤਪਾਲ ਸਿੰਘ ਸੱਚਰ ਨੇ, ਗੱਲਬਾਤ ਕਰਾਂਗੇ। ਸੱਚਰ ਸਾਹਿਬ, ਕਿਵੇਂ ਵੇਖਦੇ ਹੋ ਤੁਸੀਂ ਲਗਾਤਾਰ ਰਾਹੁਲ ਗਾਂਧੀ ਹੋਣਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਵਿਦੇਸ਼ ਦੀ ਧਰਤੀ ਤੇ, ਪੂਰੇ ਦੇਸ਼ ਦੇ ਵਿੱਚ ਚਰਚਾ ਛਿੜੀ ਹੋਈ ਹੈ ਤੇ ਖਾਸ ਕਰਕੇ ਬੀਜੇਪੀ ਦੇ ਲੀਡਰਾਂ ਵੱਲੋਂ ਰਾਹੁਲ ਗਾਂਧੀ ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ?
ਮਾਲਾ ਜੀ, ਰਾਹੁਲ ਗਾਂਧੀ ਜਦੋਂ ਅਮਰੀਕਾ ਗਏ, ਉੱਥੇ ਉਹਨਾਂ ਨੇ ਜਿਹੜੀ ਸਪੀਚ ਕੀਤੀ ਸੀ ਉਹ ਸਾਰੇ ਹੀ ਲੋਕਾਂ ਨੇ ਬੜੇ ਧਿਆਨ ਦੇ ਨਾਲ ਸੁਣੀ। ਖਾਸ ਤੌਰ ਤੇ ਜਦੋਂ ਭਾਜਪਾ ਨੇ ਇਹਦੇ ਉੱਤੇ ਟਿੱਪਣੀਆਂ ਸ਼ੁਰੂ ਕੀਤੀਆਂ, ਹਰ ਇੱਕ ਨੇ ਉਹਨੂੰ ਬੜੇ ਕੱਲਾ ਕੱਲਾ ਲਫ਼ਜ਼ ਸੁਣਿਆ ਕਿ ਇਹ ਭਾਜਪਾ ਵਾਲੇ ਕੀ ਕਹਿ ਰਹੇ ਨੇ। ਮੈਂ ਸਮਝਦਾ ਕਿ ਉਹਦੇ ਵਿੱਚ ਕੋਈ ਵੀ ਅਜਿਹਾ ਲਫ਼ਜ਼ ਨਹੀਂ ਸੀ ਜਿਹੜਾ ਕਿਸੇ ਧਰਮ ਦੇ, ਕਿਸੇ ਫਿਰਕੇ ਦੇ ਖਿਲਾਫ ਜਾਂਦਾ ਹੋਵੇ। ਉਹਨਾਂ ਨੇ ਉੱਥੇ ਆਡੀਅੰਸ ਦੇ ਵਿੱਚ ਬੈਠੇ ਹੋਏ ਇੱਕ ਸਿੱਖ ਦਾ ਨਾਂ ਲੈ ਕੇ ਉਹਦੀ ਦਸਤਾਰ ਦੀ ਗੱਲ ਕੀਤੀ, ਸਾਡਾ ਕਕਾਰ ਕੜੇ ਦੀ ਗੱਲ ਕੀਤੀ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਦਸਤਾਰ ਵਾਲਾ ਸਿੱਖ ਜਾਂ ਕੜੇ ਵਾਲਾ ਅੱਜ ਕੋਈ ਵੀ ਹਿੰਦੁਸਤਾਨ ਦੇ ਵਿੱਚ ਸੁਰੱਖਿਆ ਮਹਿਫੂਜ਼ ਨਹੀਂ ਹੈਗਾ, ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਇਹਦੇ ਵਿੱਚ ਕਿਹੜੀ ਅਜਿਹੀ ਗੱਲ ਸੀ ਜਿਹਦਾ ਭਾਜਪਾ ਵਾਲਿਆਂ ਨੇ ਇੰਨਾ ਵਾਵ ਰੌਲਾ ਖੜ੍ਹਾ ਕੀਤਾ? ਪਰ ਮੈਂ ਸਮਝਦਾ ਕਿ ਉਹਦਾ ਕਾਰਨ ਇਹ ਸੀ ਕਿਉਂਕਿ ਰਾਹੁਲ ਗਾਂਧੀ ਦੀ ਦਿਨੋਂ ਬਦਿਨ ਵੱਧ ਰਹੀ ਲੋਕਪ੍ਰਿਯਤਾ ਸਿਰਫ ਭਾਰਤ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਲੋਕਪ੍ਰਿਅਤਾ ਵੱਧ ਰਹੀ ਹੈ, ਜਿਹੜੀ ਕਿ ਮੋਦੀ ਸਰਕਾਰ ਦੇ ਕੋਲੋਂ ਹਜ਼ਮ ਨਹੀਂ ਹੋ ਰਹੀ।
ਹੂੰ
ਤੇ ਖਾਸ ਤੌਰ ਤੇ ਇਹਨਾਂ ਦੀ ਜਿਹੜੀ ਆਰ ਐਸ ਐਸ ਹੈ, ਜਿਹਦੇ ਨਾਲ ਇਹਨਾਂ ਨੇ ਹਮੇਸ਼ਾ ਹੀ ਧਰਮ ਦੀ ਆੜ ਦੇ ਉੱਤੇ ਫਿਰਕਿਆਂ ਦੇ ਵਿੱਚ ਵੰਡ ਪਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਔਰ ਇਹ ਲੈ ਵੀ ਰਹੇ ਨੇ। ਇਸ ਕਰਕੇ ਇਹਨਾਂ ਦਾ ਇਹ ਬਹੁਤ ਮੰਦਭਾਗੀ ਟਿੱਪਣੀ ਹੈ ਜਿਹੜੀ ਇਹਨਾਂ ਨੇ ਰਾਹੁਲ ਗਾਂਧੀ ਜੀ ਤੇ ਕੀਤੀ ਹੈ।
ਖਾਸ ਕਰਕੇ ਵੱਖ-ਵੱਖ ਲੀਡਰਾਂ ਵੱਲੋਂ ਬਿਆਨਬਾਜ਼ੀ ਦਿੱਤੀ ਜਾ ਰਹੀ ਆ। ਰਾਹੁਲ ਗਾਂਧੀ ਦਾ ਬਿਆਨ ਖਾਸ ਕਰਕੇ ਸਿੱਖਾਂ ਤੇ ਦੇਣਾ, ਤੁਸੀਂ ਕੀ ਸੋਚਦੇ ਹੋ? ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤਾ ਵੀ ਕਿਉਂ ਹੋਏਗਾ?
ਰਾਹੁਲ ਗਾਂਧੀ ਨੇ ਇੱਥੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਘੱਟ ਗਿਣਤੀਆਂ ਦੀ ਕਿ ਘੱਟ ਗਿਣਤੀਆਂ ਇੱਥੇ ਸੁਰੱਖਿਅਤ ਨਹੀਂ, ਉਹਨਾਂ ਦੇ ਵਿੱਚ ਸਿੱਖ ਵੀ ਘੱਟ ਗਿਣਤੀਆਂ ਚ ਆਉਂਦੇ ਨੇ।
ਹੂੰ ਹੂੰ
ਉਹਨਾਂ ਦੇ ਜਿਹੜੇ ਮਨ ਦੀ ਭਾਵਨਾ ਸੀ, ਮੈਂ ਸਮਝਦਾ ਕਿ ਇਹ ਹੋਏਗੀ ਕਿ ਘੱਟ ਗਿਣਤੀਆਂ ਵਾਲੇ ਇੱਥੇ ਸੁਰੱਖਿਅਤ ਨਹੀਂ ਹਨ।
ਤੇ ਤੁਸੀਂ ਲੱਗਦੇ ਹੋ, ਮੰਨਦੇ ਹੋ ਕਿ ਇਹ ਗੱਲ ਨੂੰ ਵੀ ਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਕਿ ਵਾਕਈ ਘੱਟ ਗਿਣਤੀਆਂ ਜਿਹੜੀਆਂ ਉਹ ਸੁਰੱਖਿਆ ਨਹੀਂ ਹੈਗੀਆਂ ਇੱਥੇ?
ਬਿਲਕੁਲ, ਅੱਜ ਜੋ ਹਾਲਾਤ ਨੇ ਸਾਡੇ ਦੇਸ਼ ਦੇ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜੋ ਕਤਲੋਗਾਰਤ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਹੋਰ ਵੀ ਬੜਾ ਕੁਝ ਹੋ ਰਿਹਾ ਹੈ, ਮੈਂ ਸਮਝਦਾ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਪਾ ਰਹੇ।
ਹੂੰ ਹੂੰ ਖਾਸ ਕਰਕੇ ਹੁਣ ਰਵਨੀਤ ਸਿੰਘ ਬਿੱਟੂ ਵੱਲੋਂ ਵੀ ਰਾਹੁਲ ਗਾਂਧੀ ਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਮੈਨੂੰ ਤਾਂ ਲੱਗਦਾ ਮੀਡੀਆ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਆ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਅੱਤਵਾਦੀ ਆ।
ਇਹ ਹਾਸੋਹੀਣਾ ਬਿਆਨ ਰਵਨੀਤ ਬਿੱਟੂ ਦਾ ਦੇਣਾ ਉਹਦੀ ਦਿਮਾਗੀ ਸੰਤੁਲਨ ਦੇ ਵਿਗੜਨ ਦੀ ਗੱਲ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੀ ਹੈ।
ਹੂੰ ਹੂੰ
ਉਹਨੂੰ ਸਭ ਤੋਂ ਪਹਿਲਾਂ ਆਪਣਾ ਕੱਦ ਵੇਖਣਾ ਚਾਹੀਦਾ ਸੀ। ਠੀਕ ਹੈ, ਉਹ ਮੈਂਬਰ ਪਾਰਲੀਮੈਂਟ ਰਿਹਾ, ਫਿਰ ਉਹ ਬੁਰੀ ਤਰ੍ਹਾਂ ਲੁਧਿਆਣੇ ਤੋਂ ਹਾਰ ਗਿਆ।
ਹੂੰ
ਹਾਰੇ ਹੋਏ ਨੂੰ ਵੀ ਉਹਨਾਂ ਦੇ ਆਕਾ ਨੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ, ਕੇਂਦਰ ਦੇ ਵਿੱਚ ਉਹਨਾਂ ਨੇ ਉਹਨੂੰ ਸਟੇਟ ਮਿਨਿਸਟਰ ਵੀ ਬਣਾਇਆ, ਲੇਕਿਨ ਉਹ ਭੁੱਲ ਗਿਆ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਹਿ ਕੇ ਇਹਨਾਂ ਨੇ ਸਾਰੇ ਪਰਿਵਾਰ ਨੇ ਰਾਜਨੀਤੀ ਦਾ ਨਿੱਘ ਮਾਣਿਆ ਵੱਖ-ਵੱਖ ਅਹੁਦਿਆਂ ਤੇ ਰਹਿ ਕੇ, ਇਹਦੇ ਸਤਿਕਾਰਯੋਗ ਦਾਦਾ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਤੇ ਕਿਹਨੇ ਬਣਾਇਆ ਸੀ?
ਹੂੰ
ਇਸੇ ਪਰਿਵਾਰ ਨੇ ਬਣਾਇਆ ਸੀ, ਜਿਨ੍ਹਾਂ ਨੂੰ ਅੱਜ ਇਹ ਅੱਤਵਾਦੀ ਕਹਿ ਰਹੇ ਨੇ।
ਹੂੰ
ਇਹਨੂੰ ਯੂਥ ਕਾਂਗਰਸ ਦਾ ਪ੍ਰਧਾਨ ਕਿਹਨੇ ਬਣਾਇਆ ਸੀ? ਰਾਹੁਲ ਗਾਂਧੀ ਜੀ ਨੇ ਪ੍ਰਧਾਨ ਬਣਾਇਆ ਸੀ।
ਹੂੰ
ਇਹਨੂੰ ਟਿਕਟਾਂ ਕਿਹਨੇ ਦਿੱਤੀਆਂ? ਰਾਹੁਲ ਗਾਂਧੀ ਜੀ ਨੇ ਦਿੱਤੀਆਂ। ਮੈਂ ਸਮਝਦਾ ਕਿ ਇਹਨੂੰ ਘੱਟ ਤੋਂ ਘੱਟ ਸੋਚਣਾ ਜ਼ਰੂਰ ਚਾਹੀਦਾ ਸੀ ਕਿ ਜਿਹੜੇ ਇਹ ਅਪਮਾਨਜਨਕ ਸ਼ਬਦ ਬੋਲੇ ਨੇ, ਪਰ ਮੈਂ ਕਹਿੰਦਾ ਕਿ ਅਸੀਂ ਇਹਦੀ ਜਿੰਨੀ ਵੀ ਨਿਖੇਧੀ ਕਰੀਏ ਓਨੀ ਥੋੜ੍ਹੀ ਹੈ, ਪਰ ਇਹਨੂੰ ਮੈਂ ਸਮਝਦਾ ਕਿ ਜ਼ਰੂਰ ਇੱਕ ਵਾਰੀ ਫੇਰ ਸੋਚਣਾ ਚਾਹੀਦਾ। ਜਿਹੜਾ ਇਹਨੇ ਬਿਆਨ ਦਿੱਤਾ ਹੈ, ਇਹਨੂੰ ਬਿਨਾਂ ਸ਼ਰਤ ਉਹਦੀ ਮਾਫੀ ਮੰਗਣੀ ਚਾਹੀਦੀ ਹੈ।
ਰਾਹੁਲ ਗਾਂਧੀ ਦੇ ਬਿਆਨ ਤੇ ਸੱਚਰ ਸਾਹਿਬ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਦਾ ਵੀ ਬਿਆਨ ਆਉਂਦਾ। ਉਹ ਕਹਿੰਦੇ ਸੀ ਇਸ ਬਿਆਨ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਅਗਨੌਲਿਆ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ, ਸੀਰੀਅਸ ਲੈਣਾ ਚਾਹੀਦਾ ਇਸ ਬਿਆਨ ਨੂੰ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਹੀ ਦੂਰ ਅੰਦੇਸ਼ੀ ਵਾਲੇ ਗੁਰੂ ਦੇ ਸਿੱਖ ਨੇ, ਉਹਨਾਂ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ। ਉਹਨਾਂ ਨੇ ਬਤੌਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਵੀ ਬਖੂਬੀ ਸੇਵਾਵਾਂ ਨਿਭਾਈਆਂ ਨੇ। ਉਹਨਾਂ ਦਾ ਜਿਹੜਾ ਬਿਆਨ ਸੀ ਉਹ ਮੈਂ ਧਿਆਨ ਨਾਲ ਸੁਣਿਆ।
ਹੂੰ।
ਉਹਨਾਂ ਨੇ ਇਸ ਗੱਲ ਦੀ, ਰਾਹੁਲ ਗਾਂਧੀ ਜੀ ਦੇ ਬਿਆਨ ਦੀ ਪ੍ਰੋੜਤਾ ਕੀਤੀ ਹੈ। ਉਹਨਾਂ ਨੇ ਬਿਲਕੁਲ ਇਹ ਕਿਹਾ ਹੈ ਕਿ ਜਿਹੜੇ ਸਿੱਖ ਨੇ ਉਹ ਹਿੰਦੁਸਤਾਨ 'ਚ ਘੱਟ ਗਿਣਤੀ ਨੇ, ਲੇਕਿਨ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਹੂੰ।
ਇਸ ਕਰਕੇ ਹਰਪ੍ਰੀਤ ਸਿੰਘ ਦੇ ਬਿਆਨ ਦੇ ਨਾਲ ਸਾਨੂੰ ਜ਼ਰੂਰ ਸਕੂਨ ਮਿਲਿਆ।
ਕੀ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ ਉਹ ਸੰਤੁਸ਼ਟ ਨੇ ਵੀ ਰਾਹੁਲ ਗਾਂਧੀ ਨੇ ਵਾਕਿਆ ਜਿਹੜੀ ਗੱਲ ਕਹੀ ਹੈ ਉਹ ਬਿਲਕੁਲ ਸਹੀ ਹੈ, ਬੇਸ਼ੱਕ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਨੇ?
ਮੈਂ ਕਹਿੰਦਾ ਆਪਾਂ ਰਾਜਨੀਤੀ ਤੋਂ ਉੱਪਰ ਉੱਠੀਏ, ਜਿੰਨੇ ਵੀ ਸਿੱਖ ਬੁੱਧੀਜੀਵੀ ਨੇ, ਚਾਹੇ ਕੋਈ ਲੈਕਚਰਰ ਹੋਵੇ, ਪ੍ਰੋਫੈਸਰ ਹੋਵੇ, ਰਾਈਟਰ ਹੋਵੇ, ਉਹਨਾਂ ਦੀਆਂ ਸੇਵਾਵਾਂ ਵੀ ਲੈ ਲੈਣੀਆਂ ਚਾਹੀਦੀਆਂ ਨੇ।
ਹੂੰ।
ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਕਿ ਕੀ ਰਾਹੁਲ ਗਾਂਧੀ ਦੇ ਬਿਆਨ ਵਿੱਚ ਕੋਈ ਗਲਤ ਗੱਲ ਸੀ?
ਹੂੰ।
ਹਾਂ, ਇਹ ਜ਼ਰੂਰ ਟਿੱਪਣੀਆਂ ਕਰਦੇ ਨੇ ਭਾਜਪਾ ਵਾਲੇ, ਆਰਐਸਐਸ ਵਾਲੇ, ਕਿਉਂਕਿ ਇਹਨਾਂ ਨੂੰ ਉਹ ਹਜਮ ਨਹੀਂ ਹੋ ਰਹੀਆਂ ਗੱਲਾਂ।
ਹੂੰ।
ਮੈਂ ਕਹਿੰਦਾ ਕਿ ਕਿਸੇ ਵੀ ਤੁਸੀਂ ਯੂਨੀਵਰਸਿਟੀਆਂ ਦੇ ਜਿਹੜੇ ਸਿੱਖ ਬੁੱਧੀਜੀਵੀ ਨੇ ਉਹਨਾਂ ਨੂੰ ਪੁੱਛ ਕੇ ਵੇਖ ਲਓ ਕਿ ਇਸ ਰਾਹੁਲ ਗਾਂਧੀ ਦੇ ਬਿਆਨ ਵਿੱਚ ਕਿਹੜੀ ਏਡੀ ਕੌੜੀ ਤੇ ਮਾੜੀ ਗੱਲ ਸੀ ਜਿਹੜਾ ਇਹਨਾਂ ਨੇ ਉਹਦਾ ਵਾਵਰੋਲਾ ਖੜਾ ਕੀਤਾ।
ਹੂੰ। ਹੂੰ।
ਮੈਂ ਸਮਝਦਾ ਕਿ ਬਿਲਕੁਲ ਇਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ। ਤੇ ਮੈਂ ਇੱਥੇ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਸਾਰਾ ਮੀਡੀਆ ਨਹੀਂ, ਜਿਹੜਾ ਮੀਡੀਆ ਦਾ ਕੁਝ ਹਿੱਸਾ ਜਿਹਦੇ ਤੇ ਹਮੇਸ਼ਾ ਹੀ ਤੋਹਮਤਾਂ ਲੱਗ ਰਹੀਆਂ ਨੇ ਕਿ ਉਹ ਮੋਦੀ ਦਾ ਖਰੀਦਿਆ ਹੋਇਆ ਮੀਡੀਆ, ਉਹ ਜ਼ਰੂਰ ਇਹਨੂੰ ਹਾਈਲਾਈਟ ਕਰਦਾ ਹੈ, ਨਾ ਕਿ ਉਸ ਜੇ ਕਲਿੱਪ ਨੂੰ ਕੱਟ ਲਿਆ ਜਾਏ ਰਾਹੁਲ ਗਾਂਧੀ ਜੀ ਦੀ ਨੂੰ, ਜਿਹੜੇ ਉਹਨਾਂ ਨੇ ਉੱਥੇ ਲਫ਼ਜ਼ ਕਹੇ ਸੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਹੂੰ। ਸੱਚਰ ਸਾਹਿਬ, ਦੂਜੇ ਪਾਸੇ ਇੱਕ ਹੋਰ ਸਿਆਸਤ ਭਖੀ ਹੋਈ ਆ, ਖਾਸ ਕਰਕੇ ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਉਹਨਾਂ ਨੇ ਹੁਣ ਅਸਤੀਫੇ ਦੀ ਗੱਲ ਕਰਤੀ ਹੈ, ਮੈਂ ਦੋ ਦਿਨ ਦੇ ਵਿੱਚ ਅਸਤੀਫਾ ਦੇ ਦੂੰਗਾ। ਵਾਕਿਆ ਹੀ ਹੁਣ ਅਸਤੀਫਾ ਦੇਣਗੇ ਕੇਜਰੀਵਾਲ ਸਾਹਿਬ?
ਮਾਲਾ ਜੀ, ਕੇਜਰੀਵਾਲ ਸਾਹਿਬ ਅਸਤੀਫਾ ਦੇ ਨਹੀਂ ਰਹੇ, ਉਹਨਾਂ ਕੋਲੋਂ ਅਸਤੀਫਾ ਲਿਆ ਜਾ ਰਿਹਾ ਹੈ।
ਹੂੰ।
ਮਾਨਯੋਗ ਅਦਾਲਤ ਨੇ ਇਹ ਜੋ ਹੁਕਮ ਸੁਣਾਇਆ ਸੀ, ਉਸ ਹੁਕਮਾਂ ਦੇ ਅਨੁਸਾਰ ਕੇਜਰੀਵਾਲ ਨੂੰ ਅਸਤੀਫਾ ਦੇਣਾ ਹੀ ਪੈਣਾ ਹੈ।
ਹੂੰ।
ਲੇਕਿਨ ਇਹ ਫੇਰ ਆਪਣੀ ਜੋ ਇਹ ਨਟੰਕੀਆਂ ਕਰਦੇ ਨੇ, ਇੱਕ ਦਿੱਲੀ ਵਾਲੇ ਮੁੱਖ ਮੰਤਰੀ ਤੇ ਇੱਕ ਸਾਡੇ ਪੰਜਾਬ ਵਾਲੇ ਮੁੱਖ ਮੰਤਰੀ, ਕਿਉਂਕਿ ਮਾਹਰ ਨੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ, ਨੌਟੰਕੀਬਾਜ਼ੀ ਕਰਨ ਦੇ ਵਿੱਚ, ਕਿ ਮੈਂ ਜੀ ਅਸਤੀਫਾ ਦੇ ਰਿਹਾ ਤੇ ਜੇ ਲੋਕ ਮੈਨੂੰ ਫੇਰ ਚਾਹਣਗੇ ਤੇ ਵੋਟਾਂ ਪਾ ਕੇ ਲੈ ਆਉਣਗੇ।
ਹੂੰ। ਹੂੰ।
ਉਹ ਭਲਿਆ ਮਾਨਸਾ, ਤੈਨੂੰ ਅਸਤੀਫਾ ਮਾਨਯੋਗ ਅਦਾਲਤ ਦੇ ਹੁਕਮਾਂ ਅਨੁਸਾਰ ਦੇਣਾ ਪੈ ਰਿਹਾ ਹੈ।
ਹੂੰ।
ਤੂੰ ਇੱਕ ਵਾਰੀ ਅਸਤੀਫਾ ਦੇ ਦੇ। ਤੇ ਮੈਨੂੰ ਤਾਂ ਸ਼ੱਕ ਪੈਂਦਾ ਕਿ ਸ਼ਾਇਦ ਜੋ ਇਹ ਨਟੰਕੀ ਹੋ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਸਤੀਫਾ ਨਾ ਦੇਣਾ ਪੈ ਜਾਏ।
ਹੂੰ। ਫਿਰ ਮੁੱਖ ਮੰਤਰੀ ਕੌਣ ਹੋ ਸਕਦਾ ਦਿੱਲੀ ਦਾ, ਤੁਹਾਨੂੰ ਕੀ ਲੱਗਦਾ? ਕੁਝ ਆ ਰਹੀਆਂ ਸੂਹਾਂ?
ਇਹ ਇਹਨਾਂ ਦੇ ਵਿੱਚ ਜਦੋਂ ਦਿੱਲੀ ਦਾ ਅਸਤੀਫਾ ਇਹਨੇ ਕੇਜਰੀਵਾਲ ਨੇ ਦੇਣਾ, ਉਸ ਦਿਨ ਤੁਸੀਂ ਵੇਖਿਓ ਇਹਨਾਂ ਦੇ ਕੀ ਹਾਲਾਤ ਬਣਨੇ ਨੇ।
ਹੂੰ
ਉਹਨੇ ਕਹਿਣਾ ਮੈਂ ਤੇ ਉਹਨੇ ਕਹਿਣਾ ਮੈਂ, ਇਹ ਮੈਂ ਮੈਂ ਦੀ ਲੜਾਈ ਦੇ ਵਿੱਚ ਹੀ ਤੁਹਾਡੇ ਸਾਹਮਣੇ ਹੀ ਇੱਕ ਦਿਨ ਦੇ ਵਿੱਚ ਵਿੱਚ ਸਾਰੀ ਸਥਿਤੀ ਇਹ ਕਲੀਅਰ ਹੋ ਜਾਣੀ ਹੈ।
ਹੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵਾਕਿਆ ਹੀ ਕੇਜਰੀਵਾਲ ਦੁਬਾਰਾ ਫਿਰ ਐਮਐਲਏ ਬਣ ਸਕਦੇ ਨੇ? ਫਿਰ ਲੋਕ ਦਿੱਲੀ ਦੇ ਚਾਹ ਸਕਦੇ ਨੇ ਕਿ ਸਾਡਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣ, ਇਹਨਾਂ ਤੇ ਕੋਈ ਦੋਸ਼ ਨਹੀਂ ਨੇ। ਹੁਣ ਕਹਿ ਵੀ ਰਹੇ ਨੇ ਕਿ ਮੇਰੇ ਤੇ ਸਾਰਾ ਕੁਝ ਨਜਾਇਜ਼ ਕੀਤਾ ਹੋਇਆ।
ਮੇਰਾ ਖਿਆਲ ਹੈ ਕਿ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਨੇ, ਚਾਹੇ ਉਹ ਦਿੱਲੀ ਦੇ, ਚਾਹੇ ਉਹ ਪੰਜਾਬ ਦੇ ਜਾਂ ਦੂਸਰੇ ਸੂਬਿਆਂ ਦੇ, ਜਿਹੜੇ ਇਹਦੇ ਤੇ ਦੋਸ਼ ਲੱਗੇ ਨੇ, ਜਿਹਦੇ ਵਿੱਚ ਇਹਨੂੰ ਅੰਦਰ ਜਾਣਾ ਪਿਆ ਸੀ, ਲੋਕ ਹੁਣ ਕਮਲੇ ਨਹੀਂ।
ਹੂੰ ਹੂੰ ਹੂੰ
ਲੋਕਾਂ ਨੇ ਪਹਿਲੋਂ ਇਹਨਾਂ ਦੀਆਂ ਜਿਹੜੀਆਂ ਸੀ ਲੱਛੇਦਾਰ ਭਾਸ਼ਣ, ਉਹਨਾਂ ਦੇ ਵਿੱਚ ਆ ਕੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ ਤੇ ਜਿਤਾਤਾ।
ਹੂੰ
ਹੁਣ ਜਿਹੜਾ ਕਹਿ ਦਿੰਦਾ ਨਾ ਕਿ ਮੈਨੂੰ ਦੁਬਾਰਾ ਵੋਟਾਂ ਸ਼ਾਇਦ ਲੋਕ ਪਾ ਦੇਣਗੇ, ਇਹ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਇਹ ਤੁਹਾਨੂੰ ਸਮਾਂ ਦੱਸੇਗਾ।
ਸੱਚਰ ਸਾਹਿਬ, ਇੱਕ ਹੋਰ ਵਿਸ਼ੇ ਤੇ ਗੱਲ ਤੁਹਾਡੇ ਨਾਲ ਮੈਂ ਕਰਨ ਜਾ ਰਿਹਾ। ਹਰਿਆਣੇ ਦੇ ਵਿੱਚ ਚੋਣਾਂ ਆ ਗਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਨਹੀਂ ਹੋਇਆ, ਵੱਖੋ ਵੱਖ ਆਧਾਰ ਤੇ ਆਪਣੇ ਆਪਣੇ ਪਾਰਟੀਆਂ ਚੋਣਾਂ ਲੜ ਰਹੀਆਂ। ਕਿ ਹੁਣ ਕਿੱਥੇ ਚਲ ਗਿਆ? ਪਹਿਲਾਂ ਲੋਕ ਸਭਾ ਚੋਣਾਂ ਵਿੱਚ ਤੇ ਇੱਕ ਗੱਠਜੋੜ ਦੀ ਗੱਲ ਕਰ ਦਿੱਤੀ ਸੀ ਬਾਹਰੀ ਸੂਬਿਆਂ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਨਹੀਂ ਹੋਇਆ। ਕਿ ਹੁਣ ਯਾਰਾਨਾ ਟੁੱਟ ਗਿਆ ਉਤਲੇ ਲੈਵਲ ਤੇ?
ਇਹ ਗੱਲ ਨਹੀਂ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਹਿਤੈਸ਼ੀ ਸਨ, ਦੇਸ਼ ਨੂੰ ਬਚਾਉਣਾ ਚਾਹੁੰਦੀਆਂ ਸਨ, ਉਹਨਾਂ ਨੇ ਕਿਹਾ ਸੀ ਵੀ ਕਿਸੇ ਤਰੀਕੇ ਦੇ ਨਾਲ ਇਸ ਮੋਦੀ ਨੂੰ ਹਰਾਉਣਾ ਚਾਹੀਦਾ।
ਹੂੰ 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 ਹੂੰ
ਜੇ ਦੇਸ਼ ਸੁਰੱਖਿਅਤ ਮਹਿਸੂਸ ਕਰ ਸਕਦਾ ਤੇ ਉਹ ਮੋਦੀ ਨੂੰ ਹਰਾਉਣ ਲਈ ਹਰ ਕਦਮ ਪੁੱਟਿਆ ਜਾਣਾ ਚਾਹੀਦਾ।
ਹੂੰ
ਇਸ ਕਰਕੇ ਉਸ ਵਕਤ ਇਹ ਸਮੇਂ ਦੀ ਨਜ਼ਾਕਤ ਸੀ ਕਿ ਕੁਝ ਸੂਬਿਆਂ ਦੇ ਵਿੱਚ ਕਈਆਂ ਥਾਵਾਂ ਤੇ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਣੀ ਪਈ। ਲੇਕਿਨ ਫਿਰ ਵੀ ਜੇ ਹਰਿਆਣੇ ਦੀ ਗੱਲ ਕਰ ਲਈਏ ਤੇ ਹਰਿਆਣੇ ਦੀਆਂ ਦਸ ਸੀਟਾਂ ਦੇ ਵਿੱਚੋਂ ਕੁਰੂਕਸ਼ੇਤਰ ਦੀ ਸੀਟ ਸੀ ਇੱਕ ਜਿਹੜੀ ਉਹ ਆਮ ਆਦਮੀ ਪਾਰਟੀ ਲਈ ਛੱਡੀ ਗਈ ਸੀ।
ਹੂੰ
ਨੌ ਦੇ ਕਾਂਗਰਸ ਨੇ ਇਲੈਕਸ਼ਨ ਲੜੀ ਸੀ, ਨੌ ਦੇ ਵਿੱਚੋਂ ਪੰਜ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣੇ ਤੇ ਇਹ ਇੱਕੋ ਇੱਕ ਸੀਟ ਜਿਹੜੀ ਕੁਰੂਕਸ਼ੇਤਰ ਦੀ ਸੀ, ਜੇ ਉਹ ਵੀ ਅਸੀਂ ਕਾਂਗਰਸ ਪਾਰਟੀ ਨੇ ਲੜੀ ਹੁੰਦੀ ਅਸੀਂ ਉਹ ਵੀ ਜਿੱਤਣੀ ਸੀ, ਪਰ ਇਹ ਉੱਥੋਂ ਵੀ ਬੁਰੀ ਤਰ੍ਹਾਂ ਹਾਰ ਗਏ ਕਿਉਂਕਿ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ।
ਦੂਜੇ ਪਾਸੇ ਭਾਜਪਾ ਦੇ ਤੁਸੀਂ ਕੱਟੜ ਵਿਰੋਧੀ ਹੋ, ਤੁਸੀਂ ਕਾਂਗਰਸ ਦੇ ਲੀਡਰ ਹੋ, ਤੇ ਤੁਹਾਨੂੰ ਕੀ ਲੱਗਦਾ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਟੈਂਡ ਕਿਵੇਂ ਰਹੇਗਾ ਲੋਕ ਸਭਾ ਚੋਣਾਂ ਨੂੰ ਲੈ ਕੇ, ਵਿਧਾਨ ਸਭਾ ਚੋਣਾਂ ਨੂੰ ਲੈ ਕੇ?
ਇਹ ਉੱਥੇ ਇਲੈਕਸ਼ਨ ਲੜਨ ਨਹੀਂ ਗਏ, ਜਿੱਤਣ ਨਹੀਂ ਗਏ, ਇਹਨਾਂ ਦੀ ਮਨਸ਼ਾ ਕੁਝ ਹੋਰ ਹੈ।
ਹੂੰ ਹੂੰ
ਜਿਵੇਂ ਨਰਿੰਦਰ ਮੋਦੀ ਜੀ ਨੇ ਗੁਜਰਾਤ ਵਿੱਚ ਨੂੰ ਖੜਿਆ ਸੀ, ਹਿਮਾਚਲ 'ਚ ਖੜਿਆ ਸੀ ਕਿ ਤੁਸੀਂ ਜਿਹੜੀ ਐਂਟੀ ਇਨਕਮਬੈਂਸੀ ਹੈ, ਲੋਕਾਂ ਦਾ ਗੁੱਸਾ, ਲੋਕਾਂ ਦਾ ਰੋਸ ਹੈ, ਉਹ ਜਿਹੜਾ ਬਜਾਏ ਕਿ ਭਾਜਪਾ ਦੇ ਵਿੱਚ ਲੋਕਾਂ ਨੇ ਜਿਹੜਾ ਗੁੱਸਾ ਕੱਢਣਾ ਹੈ, ਉਹ ਜਿਹੜੀ ਵੋਟ ਹੈ ਉਹ ਕਾਂਗਰਸ ਨੂੰ ਘੱਟ ਪਵੇ ਤੇ ਇਹਨਾਂ ਨੂੰ ਆਮ ਆਦਮੀ ਨੂੰ ਜ਼ਿਆਦਾ ਪੈ ਜਾਵੇ।
ਹੂੰ ਹੂੰ
ਲੇਕਿਨ ਇਹ ਹਿਮਾਚਲ ਦੇ ਵਿੱਚ ਵੀ ਬੁਰੀ ਤਰ੍ਹਾਂ ਫੇਲ ਸਾਬਤ ਹੋਏ ਸਨ, ਜ਼ਮਾਨਤਾਂ ਜ਼ਬਤ ਹੋਈਆਂ ਸਨ। ਮੈਂ ਹੁਣ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਹ ਭਾਜਪਾ ਦੀ ਬੀ ਟੀਮ ਹੈ।
ਹੂੰ
ਇਹਨਾਂ ਨੇ ਇਲੈਕਸ਼ਨ ਉੱਥੇ ਜਿੱਤਣ ਲਈ ਨਹੀਂ ਗਏ, ਇਹ ਉੱਥੇ ਇਲੈਕਸ਼ਨ ਕਾਂਗਰਸ ਦੀਆਂ ਵੋਟਾਂ ਖਰਾਬ ਕਰਨ ਲਈ ਗਏ ਨੇ।
ਹੂੰ
ਹੁਣ ਜਿਮਨੀ ਚੋਣਾਂ ਹੋਣੀਆਂ ਸਨ। ਮੈਂ ਸਮਝਦਾ ਕਿ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਇਸ ਕਰਕੇ ਨਹੀਂ ਕਰਾਈਆਂ ਗਈਆਂ ਕਿ ਜੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਚਾਰ ਹੋ ਜਾਂਦੀਆਂ ਤੇ ਭਗਵੰਤ ਮਾਨ ਨੂੰ ਇੱਥੇ ਬੰਨ੍ਹਣਾ ਪੈਣਾ ਸੀ, ਬੱਝਣਾ ਪੈਣਾ ਸੀ ਇਲੈਕਸ਼ਨ ਲੜਨ ਵਾਸਤੇ।
ਹੂੰ
ਉਹਨਾਂ ਨੇ ਕਹਿ ਦਿੱਤਾ ਵੀ ਕੋਈ ਨਹੀਂ, ਅਸੀਂ ਬਾਅਦ ਚ ਲੜਾਂਗੇ, ਤਾਂ ਕਿ ਭਗਵੰਤ ਮਾਨ ਨੂੰ ਫ੍ਰੀ ਕਰ ਦਿੱਤਾ ਕਿ ਉਹ ਜਾ ਕੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰ ਸਕੇ। ਇਹ ਇਹਨਾਂ ਦੀ ਜਿਹੜੀ ਬਿਲਕੁਲ ਆਪਸੀ ਅੰਦਰੂਨੀ ਜਿਹੜੀ ਜਿਹੜੀ ਖਿਚੜੀ ਆ, ਉਹ ਪੱਕਦੀ ਪਈ ਹੈ।
ਪਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਆਪਸ ਵਿੱਚ ਖਿਚੜੀ ਪੱਕ ਰਹੀ ਆ, ਇਹ ਬੀ ਟੀਮ ਆ, ਪਰ ਦੂਜੇ ਪਾਸੇ ਭਾਜਪਾ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਸ਼ਿਕੰਜੇ ਕੱਸੇ ਜਾ ਰਹੇ ਆ, ਪਰਚੇ ਕੀਤੇ ਜਾ ਰਹੇ ਆ, ਇਹਨਾਂ ਦੇ ਲੀਡਰ ਚੁੱਕ ਚੁੱਕ ਕੇ ਅੰਦਰ ਸੁੱਟੇ ਜਾ ਰਹੇ ਆ, ਫਿਰ ਕਿਵੇਂ ਹੋ ਸਕਦਾ ਹੈ?
ਇਹ ਸਾਰਾ ਕੁਝ ਜਿਹੜੇ ਸਾਡੇ ਕੇਂਦਰ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੀ ਬੜੀ ਲੰਬੀ ਖੇਡ ਹੈ, ਉਹਨਾਂ ਦੀ ਖੇਡ ਨੂੰ ਕੋਈ ਸਮਝ ਨਹੀਂ ਸਕਦਾ।
ਹੂੰ ਹੂੰ
ਤੁਸੀਂ ਵੇਖਿਆ ਜੇ, ਜਿਸ ਦਿਨ ਲੁਧਿਆਣੇ ਪਾਰਲੀਮੈਂਟ ਦੀ ਚੋਣ ਹੋਈ ਸੀ, ਉਹ ਸਟੇਜ ਤੋਂ ਇੱਕ ਲਫ਼ਜ਼ ਕਹਿ ਕੇ ਗਏ ਸਨ, ਲੋਕ ਸਮਝੇ ਨਹੀਂ ਸਨ, ਪਰ ਜਿਹੜੇ ਰਾਜਨੀਤੀ ਦੇ ਮਾਹਰ ਨੇ ਉਹਨਾਂ ਨੇ ਸਮਝ ਲਿਆ ਸੀ।
ਹੂੰ
ਉਹਨਾਂ ਨੇ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਰਵਨੀਤ ਬਿੱਟੂ ਕੋ ਆਪ ਜਿਤਾ ਦੋ, ਮੈਂ ਇਸਕੋ ਬੜਾ ਲੀਡਰ ਬਣਾਉਂਗਾ।
ਹੂੰ
ਉਹ ਵੇਖਿਆ, ਉਹ ਗੱਲ ਹੋਈ, ਉਹਨੇ ਹਾਰੇ ਹੋਏ ਨੂੰ ਬਣਾਤਾ। ਇਸ ਕਰਕੇ ਉਹਦੀਆਂ ਰਮਜ਼ਾਂ ਨੂੰ ਉਹੀ ਜਾਣੇ।
ਹੂੰ
ਉਹ ਜਿੰਨੀ ਡੂੰਘੀ ਸਿਆਸਤ ਅਮਿਤ ਸ਼ਾਹ ਜੀ ਕਰਦੇ ਨੇ, ਸ਼ਾਇਦ ਲੋਕ ਉੱਥੋਂ ਬੜਾ ਕੁਝ ਸਿੱਖ ਰਹੇ ਨੇ।
ਸੋ ਧੰਨਵਾਦ ਸੱਚਰ ਸਾਹਿਬ।
Thank you, ਧੰਨਵਾਦ ਤੁਹਾਡਾ ਮਦਦ।
ਸੋ ਇਹ ਸਨ ਭਗਵੰਤਪਾਲ ਸਿੰਘ ਸੱਚਰ, ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਬਿਆਨ ਤੇ ਸਮਰਥਨ ਕੀਤਾ। ਉਹਨਾਂ ਕਿਹਾ, ਜਿੱਥੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਰਾਹੁਲ ਗਾਂਧੀ ਦੇ ਇਸ ਬਿਆਨ ਦੀ ਸ਼ਲਾਘਾ ਕੀਤੀ ਹੈ, ਉੱਥੇ ਹੀ ਰਵਨੀਤ ਬਿੱਟੂ ਨੂੰ ਜਿਹੜਾ ਇਹਨਾਂ ਨੇ ਆੜੇ ਹੱਥੀਂ ਲਿਆ। ਦੂਜੇ ਪਾਸੇ ਕੇਜਰੀਵਾਲ ਦੇ ਇਸ ਬਿਆਨ ਤੇ ਵੀ ਉਹਨਾਂ ਕਿਹਾ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਕਰੜੀ ਸਿਆਸਤ ਕਰ ਰਹੇ ਨੇ।